ਸਤਨਾਮ ਜੀ, ਬੰਦੇ ਆ ਗਏ, ਬੰਦੇ ਆ ਗਏ, ਬੰਦੇ।
ਉਹ ਬਾਈ ਬੰਦੇ ਤਾਂ ਆਉਣਗੇ ਹੀ।
ਹੋਰ ਕਿਵੇਂ, ਕਾਹਦੇ ਵਾਸਤੇ ਆ ਰਹੇ ਨੇ ਇੰਨੇ ਬੰਦੇ?
ਜਦ ਜਦ ਆਪਾਂ ਸਕੀਮਾਂ ਹੀ ਨਹੀਂ ਤਕੜੀ ਲਾਉਣੇ ਤਾਂ ਬੰਦੇ ਆਉਣਗੇ। ਮੋਦੀ ਖਾਨਾ ਫਰਨੀਚਰ ਐਂਡ ਇਲੈਕਟ੍ਰੋਨਿਕ ਸਿਰਫ ਵਧੀਆ ਸਕੀਮਾਂ ਕਰਕੇ ਗਿਣਿਆ ਜਾਂਦਾ ਹੈ।
ਹਾਂ,
ਇੱਥੇ ਬਹੁਤ ਵਧੀਆ ਵਿਆਹ ਦੀ ਸਕੀਮਾਂ ਲਾਈ ਜਾਂਦੀਆਂ ਨੇ, ਫਿਰ ਬੰਦਿਆਂ ਤਾਂ ਆਉਣਾ ਹੀ ਹੈ।
ਮੈਂ ਤਾਂ ਡਰ ਗਿਆ ਦੀ ਮਹਾ ਪਤਾ ਨਹੀਂ ਇੰਨਾ ਇਕੱਠ ਕਿਉਂ ਤੁਰਿਆ ਆਉਂਦਾ।
ਉਹ ਨਹੀਂ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਆ ਜਾਓ ਫਿਰ ਦਿਖਾਓ, ਮੈਨੂੰ ਵੀ ਦਿਖਾਓ ਕਿਹੜਾ ਸਸਤਾ ਹੈਗਾ।
ਆਇਓ ਆਇਓ ਆਇਓ।
ਆ ਜਾਓ ਕਿਰਾ। ਤੁਸੀਂ ਤਾਂ ਮੈਨੂੰ ਡਰਾਤਾ ਦੀ ਮਹਾ ਬੰਦੇ ਐਂ ਕਿਵੇਂ ਆਈ ਜਾਂਦੇ ਨੇ ਇਹ।
ਕਈ ਵਾਰ 47,000 ਦੀ ਆ ਜੀ।
47,000 ਚ ਕੀ ਦਿਓਗੇ?
47,000 ਚ ਬਾਬਾ ਭਰਦਾ ਟਰੱਕ।
ਬੈੱਡ ਦਿਓਗੇ ਕੋਲ?
ਨਹੀਂ ਨਹੀਂ, ਬੈੱਡ ਨਹੀਂ ਦਿੰਦੇ ਇਕੱਲੇ।
ਹੋਰ?
ਆਹ ਦੇਖੋ ਸੋਫਾ, ਇਹ ਸੋਫਾ ਜੀ, ਇਹ ਸੋਫਾ ਜੀ, ਸੋਫਾ 47 ਦਾ ਤੇ ਸਾਰਾ।
ਅੱਛਾ, ਇਹ 47,000 ਦਾ।
ਆਹ ਸੋਫਾ ਜੀ ਵਿਦ ਪਿੱਲੋ ਕੁਸ਼ਨ ਸਾਰਾ ਹੋਊਗਾ।
ਹਾਂ,
ਆਹ ਟੇਬਲ ਆ ਜੀ, 2x4 ਦਾ ਟੇਬਲ ਆ ਜੀ, ਨਾਲ ਪੱਫੀਆਂ ਨੇ ਜੀ।
ਉਹਦਾ ਮਹਿੰਗਾ ਹੀ ਫਿਰ ਉਹੀ ਗੱਪ ਛੱਡੀ ਜਾਂਦਾ।
ਮਹਿੰਗਾ ਜੀ। ਫਿਰ ਆਹ ਦੇਖੋ ਜੀ, ਉਹ ਸਾਹਮਣੇ ਅਲਮਾਰੀਆਂ ਪਈਆਂ ਦੇਖੋ ਜੀ।
ਅੱਛਾ, ਉਹ ਅਲਮਾਰੀਆਂ 47
ਅਲਮਾਰੀਆਂ ਲੋਹੇ ਦੀਆਂ ਲੈ ਲਓ ਚਾਹੇ ਲੱਕੜ ਦੀਆਂ ਲੈ ਲਓ।
ਹਲੇ ਵੀ ਮਹਿੰਗਾ ਸੌਦਾ।
ਤੇ ਆਹ ਪ੍ਰੈਸ ਟੇਬਲ ਜੀ, ਪ੍ਰੈਸ ਟੇਬਲ ਲੈ ਲਓ ਜੀ।
ਅੱਛਾ ਅੱਛਾ, ਇਹ ਵਿੱਚ ਆ, ਇਹਦੇ ਕਿੰਨੇ ਪੈਸੇ ਅਲੱਗ ਤੋਂ ਲਾਉਂਗੇ?
ਹਾਂਜੀ ਹਾਂਜੀ, ਨਹੀਂ ਲੱਗ ਨਹੀਂ, ਵਿੱਚ ਹੈ ਜੀ।
ਵਿੱਚ ਹੀ ਲਾਉਂਗੇ।
ਹਾਂਜੀ, ਹੁਣ ਤੁਹਾਨੂੰ ਬੈੱਡ ਦੇਵਾਂਗੇ ਜੀ, ਬੈੱਡ ਦੇਵਾਂਗੇ ਜੀ।
ਹੋਰ ਕੀ ਦੇਵੋਗੇ ਫਿਰ ਐਂ ਦੱਸੋ। ਹਾਂ, ਆਹਾ,
ਹਾਂਜੀ, ਜਿਹੜਾ ਮਰਜ਼ੀ ਬੈੱਡ ਲੈ ਲਓ ਨਾ ਚੋਂ।
ਆਹ ਸਾਰੇ ਬੈੱਡ।
ਹਾਂਜੀ ਹਾਂ, ਬੈੱਡ ਲੈ ਲਓ ਜੀ।
ਅੱਛਾ, 47,000 ਚ ਸਾਰੇ ਬੈੱਡਾਂ ਚੋਂ ਜਿਹੜਾ ਮਰਜ਼ੀ ਲੈ ਲਓ।
ਹਾਂ ਹਾਂਜੀ ਹਾਂਜੀ ਹਾਂਜੀ, ਬੈੱਡ ਲੈਣਾ। ਆਹ ਬੈੱਡਾਂ 'ਚ ਜਿਹੜੇ ਆਹ ਬੈੱਡ ਪਏ ਨੇ ਜਿਹੜੇ ਆਹ ਵਾਲੇ ਜੀ, ਇਹ ਵਾਲੇ ਬੈੱਡ ਨੇ ਜੀ।
ਹਾਂ, ਅੱਛਾ,
ਦੇਖੋ ਨਾਲ ਇਹਨਾਂ ਦੇ ਚਾਹੇ ਤੁਸੀਂ ਆਹ 2 ਪੀਸ ਲੈ ਲਓ ਜੀ ਗੱਦੇ, ਚਾਹੇ ਆਹ ਸਿੰਗਲ ਵਾਲਾ ਲੈ ਲਓ ਜੀ।
ਹੂੰ ਹੂੰ ਓਕੇ, ਚਾਹੇ ਇਹ ਲੈ ਲੈਣਾ, ਮਤਲਬ 47,000 ਦਾ ਇਹ ਪੈਕ।
ਅੱਛਾ, ਸਿੰਗਲ ਵਾਲਾ ਲੈ ਲਓ ਜੀ। ਹਾਂਜੀ ਹਾਂਜੀ ਹਾਂਜੀ, 47,000 ਦੇ ਵਿੱਚ ਆਪਣਾ ਬੈੱਡ ਹੋ ਗਿਆ ਜੀ, ਗੱਦੇ ਹੋ ਗਏ ਜੀ, ਅਤੇ 7 ਸੀਟਰ ਕਾਰਨਰ ਐਲ ਟੇਬਲ ਆ ਵੀ ਸੋਫਾ ਹੋ ਗਿਆ ਜੀ, ਅਤੇ ਨਾਲ ਇੱਕ ਅਲਮਾਰੀ ਹੋ ਗਈ ਜੀ, ਅਤੇ ਨਾਲ ਇੱਕ ਹੋ ਗਿਆ ਪ੍ਰੈਸ ਟੇਬਲ।
ਹਾਂ, ਹੂੰ ਜੀ, ਹੂੰ ਜੀ, ਠੀਕ ਹੈ ਜੀ। ਅੱਛਾ, ਸ਼ੇਅਰ ਕਰਨ ਵਾਲਿਆਂ ਨੂੰ ਕੀ ਦੇਵੋਗੇ?
ਜਿਹੜਾ ਸ਼ੇਅਰ ਕਰਕੇ ਆਊਗਾ ਜੀ, ਉਹਨੂੰ ਆਪਾਂ ਦੇਵਾਂਗੇ ਜੀ 4 ਪਲਾਸਟਿਕ ਦੀਆਂ ਕੁਰਸੀਆਂ ਅਤੇ ਇੱਕ ਟੇਬਲ।
ਮੰਨ ਲਓ 1500 2000 ਦਾ ਸਮਾਨ ਤੁਸੀਂ, ਅੱਛਾ, ਸ਼ੇਅਰ ਕਰਨ ਵਾਲੇ ਨੂੰ 3000 ਦਾ ਸਮਾਨ ਮਿਲੂਗਾ।
ਨਹੀਂ ਨਹੀਂ ਜੀ, 3000 ਦਾ ਜੀ। ਜਿਹੜਾ ਸਾਡੇ ਹਾਂਜੀ, 4 ਪਲਾਸਟਿਕ ਦੀਆਂ ਕੁਰਸੀਆਂ ਅਤੇ ਇੱਕ ਟੇਬਲ ਪੂਰਾ ਸੈੱਟ ਹੈ ਜੀ 3000 ਰੁਪਏ ਦਾ, ਉਹ ਅਸੀਂ ਉਹਨੂੰ ਗਿਫਟ ਦੇਵਾਂਗੇ ਜੀ।
ਹਾਂ, ਜਿਹੜਾ ਸ਼ੇਅਰ ਕਰਕੇ ਮਾਲ ਖਰੀਦ ਕੇ ਜਾਊਗਾ, ਹਨਾ ਜੀ?
ਹਾਂ, ਦੂਜੇ ਨੰਬਰ 'ਤੇ ਜਿਹੜਾ ਬੰਦਾ ਸਾਨੂੰ ਵੀ ਮੰਗਵਾਉਣਾ ਚਾਹੁੰਦਾ ਹੈ, ਜਿੱਥੇ ਵੀ ਬੈਠਾ ਉਹ ਸਾਨੂੰ ਫੋਨ ਕਰੇ, ਸਾਡੇ ਕੋਲ 2000 ਰੁਪਏ ਭਰ ਕੇ ਔਡਰ ਬੁੱਕ ਕਰੇ, ਜਦੋਂ ਅਸੀਂ ਘਰੇ ਪਹੁੰਚਦਾ।
ਹੂੰ ਹੂੰ ਹਾਂ, ਓਕੇ, ਠੀਕ ਆ।
ਡਿਲੀਵਰੀ ਸਾਡੀ 150 ਕਿਲੋਮੀਟਰ ਤੱਕ ਪੰਜਾਬ ਹਰਿਆਣਾ ਆਲ ਓਵਰ ਫ੍ਰੀ ਹੈ ਜੀ।
ਅੱਛਾ, ਇਹ ਵੀ ਆਈਟਮ ਨਾਲ ਆ, ਫੇਰ ਤਾਂ ਵੱਧ ਹੋ ਗਈ ਇੱਕ ਆਈਟਮ।
ਹਾਂਜੀ ਹਾਂਜੀ ਹਾਂਜੀ, ਵਾਧੂ ਸਕੀਮਾਂ ਨੇ ਜੀ। ਦੇਖੋ ਆਪਾਂ ਕਿੰਨਾ ਸਮਾਨ ਦੇ ਰਹੇ ਹਾਂ ਅਤੇ ਨਾਲ ਆਪਾਂ ਗਿਫਟ ਦੇ ਰਹੇ ਹਾਂ 4 ਕੁਰਸੀਆਂ ਅਤੇ ਟੇਬਲ, ਅਤੇ ਨਾਲ ਆਪਾਂ ਦੇ ਰਹੇ ਹਾਂ 150 ਕਿਲੋਮੀਟਰ ਤੱਕ ਡਿਲੀਵਰੀ ਬਿਲਕੁਲ ਫ੍ਰੀ।
ਹੂੰ ਹੂੰ ਮਾਲ ਕਿਹੋ ਜਿਹਾ ਰਹੂਗਾ ਜੀ?
ਫੁੱਲ ਗਰੰਟੀ ਵਾਲਾ ਮਾਲ ਹੋਊਗਾ ਜੀ, ਜੇ ਕੋਈ ਖਰਾਬ ਹੁੰਦਾ ਰਿਪਲੇਸਮੈਂਟ ਹੈ ਜੀ।
ਲਓ ਜੀ ਮਿੱਤਰੋ, ਹੁਣ ਵੀਡੀਓ ਸ਼ੇਅਰ ਕਰ ਦਿਓ। ਇੰਨਾ ਸਸਤਾ, ਇੰਨਾ ਵਧੀਆ ਹੋਰ ਕਿਤੋਂ ਨਹੀਂ ਮਿਲਣਾ। ਡਿਜ਼ਾਈਨ ਜਿਹੜਾ ਤੁਸੀਂ ਕਹੋਗੇ ਉਹ ਮਿਲੂਗਾ, ਹਨਾ ਜੀ?
ਹਾਂਜੀ ਹਾਂਜੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਜੀ।
ਹੂੰ ਹੂੰ ਹੂੰ
ਬਾਕੀ ਜੇ ਕਿਸੇ ਦੂਰ ਬੈਠਾ ਬੰਦਾ, ਕੋਈ ਫੋਰਨ ਬੈਠਾ ਵੀਰਾ, ਭੈਣ ਕੋਈ ਫੋਰਨ ਬੈਠੀ ਆ ਅਤੇ ਉਹਨੇ ਮੰਗਵਾਉਣਾ, WhatsApp 'ਤੇ ਸਾਨੂੰ ਡਿਜ਼ਾਈਨ ਮੰਗਵਾਓ, ਸਿਲੈਕਟ ਕਰਨਾ, ਡਿਲੀਵਰੀ ਅਸੀਂ ਆਪੇ ਕਰ ਦਾਂਗੇ ਜੀ।
ਅੱਛਾ, ਪੂਰੇ ਭਰੋਸੇਮੰਦ ਨੇ। ਕਿੰਨੇ ਸਾਲ ਤੋਂ ਇੱਥੇ ਹੋ ਜੀ ਤੁਸੀਂ?
ਸਰ ਮੈਂ 25 ਸਾਲ ਤੋਂ ਇਸੇ ਬਿਲਡਿੰਗ 'ਚ ਬੈਠਾ ਜੀ।
ਲਓ ਜੀ, ਇਹਨਾਂ ਦੀ ਆਪਣੀ ਬਿਲਡਿੰਗ ਆ, 25 ਸਾਲ ਤੋਂ ਇੱਥੇ ਕੰਮ ਕਰ ਰਹੇ ਨੇ। ਸ਼੍ਰੀ ਗੁਰੂ ਨਾਨਕ।